ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਚੈਨਲ gee98, ਮੈਂ ਨਿਰਮਲ ਪਡੋਰੀ। ਦੋਸਤੋ, ਅੱਜ ਦੇ ਜਿਹੜੇ ਹਾਲਾਤ ਨੇ, ਗਰਮੀ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਿਆ, ਇੱਕ ਕਣਕ ਦੀ ਵਾਢੀ ਦਾ ਸੀਜ਼ਨ ਵੀ ਸ਼ੁਰੂ ਹੋ ਚੁੱਕਿਆ। ਇਹਨਾਂ ਦਿਨਾਂ ਦੇ ਵਿੱਚ ਜਿਹੜੀ ਸਭ ਤੋਂ ਮਾੜੀ ਤਰਾਸਦੀ ਜੇ ਕਿਤੇ ਅਨਫਾਰਚੂਨੇਟਲੀ ਵਾਪਰ ਜਾਂਦੀ ਆ, ਉਹ ਇਹ ਹੈ ਕਿ ਕੁਝ ਕਾਰਨਾਂ ਕਰਕੇ ਕਣਕ ਦੀ ਫਸਲ ਨੂੰ ਜਾਂ ਕਣਕ ਦੇ ਵਾਢੇ ਨੂੰ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਬਹੁਤ ਸਾਰਾ ਨੁਕਸਾਨ ਤੁਸੀਂ ਜਾਣਦੇ ਹੋ ਕਿ ਹੋ ਜਾਂਦਾ। ਇਹਨਾਂ ਦਿਨਾਂ ਦੇ ਦੌਰਾਨ ਜੇਕਰ ਕੋਈ ਮਹਿਕਮਾ, ਕੋਈ ਵਿਭਾਗ ਜਾਂ ਕਿਸੇ ਵਿਭਾਗ ਦੇ ਕਰਮਚਾਰੀ ਜਿਹੜੇ ਆਪਣੀ ਜਾਨ ਤੱਕ ਤੇ ਖੇਡ ਕੇ ਵੀ ਇਹੋ ਜਿਹੇ ਹਾਲਾਤਾਂ ਨੂੰ ਕੰਟਰੋਲ ਕਰਦੇ ਨੇ, ਉਹ ਹੈ ਪੰਜਾਬ ਦਾ ਜਿਹੜਾ ਅੱਗ ਬੁਝਾਊ ਮਹਿਕਮਾ। ਅੱਜ ਬਰਨਾਲਾ ਦੇ ਫਾਇਰ ਸਟੇਸ਼ਨ ਤੇ ਮੈਂ ਹਾਂ, ਮੇਰੇ ਨਾਲ ਬਰਨਾਲਾ ਦੇ ਜਿਹੜੇ ਫਾਇਰ ਸਟੇਸ਼ਨ ਅਫਸਰ ਨੇ ਸਰਦਾਰ ਜਸਪ੍ਰੀਤ ਸਿੰਘ ਬਾਠ, ਉਹਨਾਂ ਨਾਲ ਗੱਲ ਕਰਾਂਗੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਕਿਹੋ ਜਿਹੇ ਇੰਤਜ਼ਾਮ ਨੇ ਜਿਹੜੇ ਲੋੜ ਪੈਣ ਤੇ ਜੇਕਰ ਵਰਤੇ ਜਾ ਸਕਦੇ ਨੇ। ਬਹੁਤ ਬਹੁਤ ਸਵਾਗਤ ਹੈ ਬਾਠ ਸਾਹਿਬ ਤੁਹਾਡਾ ਸਾਡੇ ਚੈਨਲ ਤੇ।
ਧੰਨਵਾਦ।
ਜੇਕਰ ਵੇਖਿਆ ਜਾਵੇ ਅੱਜ ਦੇ ਜਿਹੜੇ ਹਾਲਾਤ ਨੇ, ਜਿਹੜਾ ਕਣਕ ਦਾ ਸੀਜ਼ਨ ਹੁੰਦਾ, ਅੱਗ ਲੱਗਣ ਦੀਆਂ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ, ਤੁਸੀਂ ਹਰ ਵਕਤ ਤਿਆਰ ਬਰ ਤਿਆਰ 24 ਘੰਟੇ ਰਹਿੰਦੇ ਹੋ। ਅਸੀਂ ਜਾਣਨਾ ਚਾਹਾਂਗੇ ਕਿ ਬਰਨਾਲਾ ਜ਼ਿਲ੍ਹੇ ਦੇ ਵਿੱਚ ਫਾਇਰ ਸਟੇਸ਼ਨ ਜਿਹੜਾ ਇਹ ਆਫਿਸ ਹੈ, ਕਿੱਦਾਂ ਦੇ ਇੰਤਜ਼ਾਮ ਨੇ, ਕਿੱਦਾਂ ਦੇ ਜਿਹੜੀ ਯੂਨਿਟ ਹੈਗੀਆਂ ਤੁਹਾਡੇ ਕੋਲੇ, ਕਿੰਨੀਆਂ ਯੂਨਿਟ ਨੇ ਤੇ ਉਹ ਕਿੱਥੇ ਕਿੱਥੇ ਜਿਹੜੀਆਂ ਅਵੇਲੇਬਲ ਹੈਗੀਆਂ ਨੇ?
ਠੀਕ ਹੈ। ਆਪਣੇ ਬਰਨਾਲੇ ਜ਼ਿਲ੍ਹੇ 'ਚ ਜੀ ਦੋ ਫਾਇਰ ਸਟੇਸ਼ਨ ਨੇ ਜੀ ਆਪਣੇ ਡਿਸਟ੍ਰਿਕਟ 'ਚ। ਇੱਕ ਤਾਂ ਬਰਨਾਲਾ ਸ਼ਹਿਰ ਦਾ ਜੀ, ਇੱਕ ਤਪੇ। ਦੋਵਾਂ ਕੋਲ, ਬਰਨਾਲੇ ਆਪਣਾ ਜੇ ਗੱਲ ਕਰੀਏ, ਬਰਨਾਲਾ ਸਟੇਸ਼ਨ ਕੋਲੇ ਤਿੰਨ ਵੱਡੇ ਫਾਇਰ ਟੈਂਡਰ ਨੇ ਜੀ। ਇੱਕ ਇਹ QRV, quick response vehicle jeep ਆ ਜੀ। ਤਪੇ ਜੇ ਗੱਲ ਕਰੀਏ ਤਾਂ ਇੱਕ QRV ਆ ਜੀ ਉੱਥੇ ਤੇ ਦੋ ਵੱਡੇ ਫਾਇਰ ਟੈਂਡਰ ਨੇ। ਅਸੀਂ ਜਿਹੜਾ ਇਹ ਕਣਕ ਦੀ ਵਾਢੀ ਦਾ ਸੀਜ਼ਨ ਹੈ ਜੀ, ਇਹਨੂੰ ਦੇਖਦੇ ਹੋਏ ਅਸੀਂ ਪਹਿਲੇ ਆਪਦੇ ਪੱਧਰ ਤੇ ਹੀ ਬਰਨਾਲਾ ਦੇ ਤਿੰਨੇ ਫਾਇਰ ਟੈਂਡਰ ਸ਼ਹਿਰ ਤੋਂ ਬਾਹਰ, ਜਿੱਥੋਂ ਵੀ ਅਸੀਂ ਈਜ਼ੀਲੀ ਅਪਰੋਚ ਹੋ ਜੇ ਸਾਡੀ ਖੇਤਾਂ ਦੇ ਵਿੱਚ, ਅਸੀਂ ਬਾਹਰ ਸਟੇਸ਼ਨ ਕਰ ਦਿੰਦੇ ਹਾਂ ਜੀ। ਇੱਕ ਤਾਂ ਅਸੀਂ ਮਹਿਲ ਕਲਾਂ ਜਿਹੜੀ ਤਹਿਸੀਲ ਆਪਣੀ, ਉਧਰ ਆਪਾਂ ਮਹਿਲ ਕਲਾਂ ਖੜ੍ਹਾ ਦਿੱਤਾ ਇੱਕ ਸਟੇਸ਼ਨ ਆਪਣਾ ਟੈਂਡਰ, ਤੇ ਇੱਕ ਆਪਣਾ ਜਿਹੜਾ VRC ਮਾਲ ਆ ਜੀ ਮੋਗਾ ਸਾਈਡ, ਉੱਥੇ ਸਟੇਸ਼ਨ ਕਰਦੇ ਹਾਂ ਜੀ। ਇੱਕ ਆਪਾਂ ਡੰਪ ਸਾਈਟ ਹੈਗਾ ਜੀ ਸਾਡਾ ਹੁਣ ਇੱਥੇ ਜਿਹੜਾ ਨਵਾਂ ਆਪਣਾ ਬਾਈਪਾਸ ਬਣਿਆ ਮੋਗੇ ਵਾਲਾ, ਉੱਥੇ ਆਪਾਂ ਸਟੇਸ਼ਨ ਕਰਦੇ ਹਾਂ ਜੀ। ਜੇ ਇਹੀ ਗੱਲ ਕਰੀਏ ਤਪੇ ਦੀ ਜੀ, ਤਪੇ ਆਪਾਂ ਜਿਹੜਾ ਫਲਾਈਓਵਰ ਆ ਹਾਈਵੇ ਤੇ, ਇੱਕ ਆਪਾਂ ਫਲਾਈਓਵਰ ਦੇ ਥੱਲੇ ਸਟੇਸ਼ਨ ਕੀਤਾ ਜੀ, ਇੱਕ ਭਦੌੜ ਤਹਿਸੀਲ ਦੇ ਵਿੱਚ, ਮਤਲਬ ਭਦੌੜ ਕਸਬੇ 'ਚ ਭਦੌੜ ਸਟੇਸ਼ਨ ਕੀਤਾ ਜੀ।
ਜੇਕਰ ਮੁਲਾਜ਼ਮਾਂ ਦੀ ਨਫਰੀ ਦੀ ਗੱਲ ਕੀਤੀ ਜਾਵੇ, ਅਕਸਰ ਜਿਹੜੇ ਹੋਰ ਡਿਪਾਰਟਮੈਂਟ ਨੇ ਉਹ ਮੁਲਾਜ਼ਮਾਂ ਦੀ ਨਫਰੀ ਦੀ ਸਮੱਸਿਆ ਨਾਲ ਜੂਝਣਾ ਪੈਂਦਾ। ਇਹ ਜਿਹੜਾ ਮਹਿਕਮਾ ਬੜਾ ਸਿੱਧੇ ਤੌਰ ਤੇ ਲੋਕਾਂ ਦੀ ਲੋੜ ਦੇ ਨਾਲ ਜੁੜਿਆ ਹੋਇਆ, ਜਿਹੜੀ ਅਚਾਨਕ ਵਾਪਰਦੀ ਹੈ, ਤੁਹਾਡੇ ਕੋਈ ਇਸ ਤਰ੍ਹਾਂ ਦਾ ਹੈਗਾ ਕਿ ਮੁਲਾਜ਼ਮਾਂ ਦੀ ਨਫਰੀ ਦੀ ਕੋਈ ਸਮੱਸਿਆ ਹੋਵੇ?
ਸਾਡੇ ਕੋਲ ਡਰਾਈਵਰਾਂ ਦੀ ਬਹੁਤ ਘਾਟ ਹੈ ਜੀ। ਸਾਡੇ ਕੋਲ ਫਾਇਰ ਫਾਈਟਰ, ਫਾਇਰਮੈਨ ਤਾਂ ਹੈਗੇ ਨੇ, ਪਰ ਫਾਇਰ ਟੈਂਡਰਾਂ ਨੂੰ ਚਲਾਉਣ ਲਈ ਸਾਡੇ ਕੋਲ ਡਰਾਈਵਰਾਂ ਦੀ ਬਹੁਤ ਘਾਟ ਹੈ ਜੀ। ਪੁਰਾਣੇ ਰੈਗੂਲਰ ਜਿਹੜੇ ਡਰਾਈਵਰ ਨੇ ਉਹ ਰਿਟਾਇਰ ਹੋ ਚੁੱਕੇ ਨੇ। ਨਵੇਂ ਹਾਲੇ ਰਿਕਰੂਟਮੈਂਟ ਹੋਈ ਸੀ ਪਰ ਸਾਡੇ ਕੋਲ ਡਰਾਈਵਰ ਪਹੁੰਚੇ ਨਹੀਂ। ਫਾਇਰਮੈਨ ਤਾਂ ਸਾਡੇ ਕੋਲ ਆ ਗਏ ਜੀ। ਤੇ ਇਹਦੇ ਮੱਦੇ 'ਚ ਨਜ਼ਰ ਅਸੀਂ ਤਪਾ ਸਟੇਸ਼ਨ ਤੇ ਵੀ ਕੋਈ ਡਰਾਈਵਰ ਨਹੀਂ ਸੀ, ਤਾਂ ਅਸੀਂ ਬਰਨਾਲਿਓਂ ਦੋ ਫਾਇਰ ਡਰਾਈਵਰ ਤਪੇ ਸਟੇਸ਼ਨ ਨੂੰ ਭੇਜੇ ਹੋਏ ਨੇ ਵੀ ਉਹ ਲਗਾਤਾਰ 24-24 ਘੰਟੇ ਡਿਊਟੀ ਕਰਕੇ ਲੋਕਾਂ ਨੂੰ ਅੱਗ ਤੋਂ ਬਚਾਉਂਦੇ ਨੇ ਜੀ। ਅਤੇ ਸਾਡੇ ਬਰਨਾਲੇ ਸਿਰਫ ਸਾਡੇ ਕੋਲੇ 5 ਫਾਇਰ ਡਰਾਈਵਰ ਰਹਿ ਜਾਂਦੇ ਜੀ ਪਿੱਛੇ, ਤਾਂ ਗੱਡੀਆਂ 3 ਨੇ ਜੀ। ਇੱਥੇ ਵੀ 24-24 ਘੰਟੇ ਸਾਰਾ ਡਰਾਈਵਰ ਜਿਹੜਾ ਸਟਾਫ ਆ ਡਿਊਟੀ ਕਰਦਾ ਜੀ।
ਬਾਠ ਸਾਹਿਬ, ਜੇ ਕਿ ਦੇਖਿਆ ਜਾਵੇ ਤੁਹਾਡੀ ਜਿਹੜੀ ਭੂਮਿਕਾ ਅੱਗ ਲੱਗਣ ਤੋਂ ਬਾਅਦ ਸਾਹਮਣੇ ਆਉਂਦੀ ਹੈ ਨਾ, ਅੱਗ ਲੱਗਦੀ ਹੈ ਫਿਰ ਤੁਹਾਨੂੰ ਲੋਕ ਕਾਲ ਕਰਦੇ ਨੇ, ਫਿਰ ਜਿਹੜਾ ਮਹਿਕਮਾ ਹੈਗਾ ਉੱਥੇ ਪਹੁੰਚਦਾ। ਅੱਗ ਲੱਗਣ ਤੋਂ ਪਹਿਲਾਂ ਦੀਆਂ ਜਿਹੜੀਆਂ ਸਾਵਧਾਨੀਆਂ ਉਹ ਬੜੀਆਂ ਮਾਇਨੇ ਰੱਖਦੀਆਂ ਨੇ, ਉਹਦੇ ਮਾਮਲੇ 'ਚ ਤੁਸੀਂ ਲੋਕਾਂ ਨੂੰ ਕੀ ਪੈਗਾਮ ਦੇਣਾ ਚਾਹੋਗੇ?
ਮੇਰੀ ਅਪੀਲ ਹੈ ਜੀ ਲੋਕਾਂ ਨੂੰ ਵੀ ਤੁਸੀਂ ਸਾਵਧਾਨੀ ਵਰਤੋ। ਅੱਜ ਕੱਲ੍ਹ ਕਣਕ ਪੱਕ ਚੁੱਕੀ ਹੈ ਜੀ, ਬਿਲਕੁਲ ਸੁੱਕੀ ਸੁੱਕੀ ਕਣਕ ਹੁੰਦੀ ਆ, ਅੱਗ ਬਹੁਤ ਛੇਤੀ ਪਕੜਦੀ ਆ। ਆਪਾਂ ਉਹਦੇ ਇੰਤਜ਼ਾਮ ਪਹਿਲਾਂ ਹੀ ਕਰਕੇ ਰੱਖੀਏ, ਜਿਵੇਂ ਕੋਈ ਟਰਾਂਸਫਾਰਮਰ ਹੈਗਾ ਆਪਣੇ ਖੇਤ 'ਚ ਜਾਂ ਕੋਈ ਬਿਜਲੀ ਵਾਲਾ ਖੰਭਾ, ਤਾਂ ਆਪਾਂ ਕੋਸ਼ਿਸ਼ ਕਰੀਏ ਵੀ ਉਹਦੇ ਥੱਲੋਂ ਕਣਕ ਦੀ ਵਾਢੀ ਪਹਿਲਾਂ ਹੀ ਕਰ ਲਈਏ, ਵੀ ਜੇ ਕੋਈ ਬਾਈ ਚਾਂਸ ਕੋਈ ਸਪਾਰਕ ਹੁੰਦਾ ਤਾਂ ਕੋਈ ਜ਼ਿਆਦਾ ਨੁਕਸਾਨ ਨਾ ਹੋਵੇ। ਹਮੇਸ਼ਾ ਜਿਹੜੇ ਆਪਣੇ ਖੇਤਾਂ 'ਚ ਟਿਊਬਵੈੱਲ ਦੇ ਖੇਲਾਂ ਬਣੀਆਂ ਹੋਈਆਂ, ਉਹਨਾਂ ਨੂੰ ਪਾਣੀ ਨਾਲ ਭਰ ਕੇ ਰੱਖਣ ਜੀ ਲੋਕ। ਜਿਹੜੇ ਅੱਜ ਕੱਲ੍ਹ ਨਵੇਂ ਤਰੀਕੇ ਦੇ ਸਪਰੇਅ ਪੰਪ ਚੱਲੇ ਨੇ ਜੀ, ਉਹ ਵੀ ਬਹੁਤ ਮਦਦਗਾਰ ਬਣਦੇ ਨੇ, ਉਹ ਵੀ ਅੱਗ ਨੂੰ ਕੰਟਰੋਲ ਕਰਦੇ ਨੇ। ਉਹ ਵੀ ਟਰੈਕਟਰਾਂ ਦੇ ਪਿੱਛੇ ਪਾ ਕੇ ਰੱਖਣ ਵੀ ਕਦੇ ਵੀ ਕੋਈ ਨਿੱਕੀ ਹੁੰਦੀ ਹੈ ਵੀ ਸਾਡੇ ਪਹੁੰਚਦੇ ਪਹੁੰਚਦੇ ਤਾਂ ਜ਼ਿਆਦਾ ਅੱਗ ਵੱਧ ਜਾਂਦੀ ਹੈ, ਪਰ ਜੇ ਆਪਾਂ ਉਹਨੂੰ ਪਹਿਲਾਂ ਕੰਟਰੋਲ ਕਰੀਏ ਤਾਂ ਈਜ਼ੀ ਵੇ ਨਾਲ ਉਹ ਕੰਟਰੋਲ ਹੋ ਜਾਂਦੀ ਹੈ ਜੀ।
ਆਮ ਤੌਰ 'ਤੇ ਤੁਹਾਡੇ ਜਿਹੜਾ ਮਹਿਕਮਾ ਹੈਗਾ ਉਹਨੂੰ ਬੜਾ ਤੇਜ਼ ਰਫ਼ਤਾਰੀ ਦਾ ਮਹਿਕਮਾ ਮੰਨਿਆ ਜਾਂਦਾ। ਜੇਕਰ ਕੋਈ ਗੱਡੀ ਆਮ ਵੀ ਲੋਕ ਤੇਜ਼ੀ ਨਾਲ ਜਾਂਦੇ ਹੋਣ ਤਾਂ ਲੋਕ ਦੇ ਜ਼ਬਾਨ ਵਿੱਚੋਂ ਨਿਕਲਦਾ ਕਿ ਦੇਖ ਕਿਵੇਂ ਅੱਗ ਲੱਗੀ ਵਾਲਿਆਂ ਕੋਲ ਜਾਂਦਾ ਹੈ ਨਾ, ਇੰਨੀ ਜਲਦੀ ਜਾਣਾ ਕਿਤੇ ਅੱਗ ਲੱਗੀ ਹੈ ਨਾ ਸਿਸਟਮ। ਤੁਹਾਡੇ ਮਹਿਕਮੇ ਦੀ ਡਿਊਟੀ ਅਤੇ ਹੋਰ ਸਿਵਲ ਡਿਪਾਰਟਮੈਂਟ ਦੇ ਮਹਿਕਮਿਆਂ ਦੀ ਡਿਊਟੀ ਹੈ ਜਿਹੜੀ, ਸਮਝਦੇ ਹੋ ਕਿ ਵੱਖਰਾਪਣ ਕੁਝ ਲੋਕਾਂ ਦੇ ਵਿੱਚ ਵਿਚਰਦੇ ਹੋ, ਡਿਊਟੀ ਕਰਦੇ ਹੋ, ਕ੍ਰਿਟੀਕਲੀ ਮੈਟਰ ਜਿਹਾ ਨਹੀਂ ਹੈ ਤੁਹਾਡਾ, ਕੀ ਸਮਝਦੇ ਹੋ?
ਨਹੀਂ ਚਲੋ ਜੀ, ਸਾਡੀ ਤਾਂ ਡਿਊਟੀ ਆ ਲੋਕਾਂ ਦੀ ਸੁਰੱਖਿਆ ਕਰਨੀ ਅੱਗ ਤੋਂ ਨਾ, ਪਰ ਜਦੋਂ ਵੀ ਕਿਤੇ ਅੱਗ ਲੱਗਦੀ ਆ ਸਾਡੀ ਕੋਸ਼ਿਸ਼ ਹੁੰਦੀ ਆ ਤਾਂ ਅਸੀਂ ਘੱਟ ਤੋਂ ਘੱਟ ਸਮੇਂ 'ਚ ਉੱਥੇ ਪਹੁੰਚੀਏ ਅਤੇ ਅੱਗ ਨੂੰ ਕੰਟਰੋਲ ਕਰੀਏ, ਹੈ ਨਾ, ਕਿਸੇ ਦਾ ਵੀ ਕੋਈ ਜਾਨੀ ਮਾਨੀ ਨੁਕਸਾਨ ਨਾ ਹੋਵੇ, ਸਾਡੀ ਤਾਂ ਇਹੀ ਕੋਸ਼ਿਸ਼ ਰਹਿੰਦੀ ਹੈ ਜੀ। ਪਰ ਅਸੀਂ ਹੁਣ ਤੱਕ ਵੀ ਕਦੇ ਵੀ ਬਰਨਾਲਾ ਫਾਇਰ ਸਟੇਸ਼ਨ ਦੀ ਕਦੇ ਵੀ ਕੋਈ ਇਹੋ ਜਿਹੀ ਕਾਲ ਨਹੀਂ ਹੋਈ ਵੀ ਜਿੱਥੇ ਅਸੀਂ ਨਾ ਪਹੁੰਚੀਏ ਜਾਂ ਅਸੀਂ ਲੇਟ ਪਹੁੰਚੇ ਹੋਈਏ ਜੀ। ਅਸੀਂ ਬਿਲਕੁਲ ਟਰਾਈ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਪਹੁੰਚੀਏ ਅਤੇ ਨੁਕਸਾਨ ਹੋਣ ਤੋਂ ਬਚਾਈਏ।
ਮੇਰੇ ਨਾਲ ਜਸਪ੍ਰੀਤ ਸਿੰਘ ਬਾਠ ਸਾਹਿਬ ਸਨ ਜੋ ਫਾਇਰ ਸਟੇਸ਼ਨ ਅਫਸਰ ਨੇ ਬਰਨਾਲਾ ਦੇ ਵਿੱਚ। ਤੁਸੀਂ ਸੁਣਿਆ ਕਿ ਅੱਜ ਦੇ ਜਿਹੜਾ ਦੌਰ ਆ, ਕਣਕ ਦੀ ਵਾਢੀ ਦਾ ਸੀਜ਼ਨ ਆ ਜਿਹੜਾ, ਇੱਥੇ ਜਦੋਂ ਅੱਗ ਲੱਗਣ ਦੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਸਭ ਤੋਂ ਪਹਿਲਾਂ ਜੇ ਕਿਸੇ ਦੀ ਯਾਦ ਆਉਂਦੀ ਆ ਉਹ ਅੱਗ ਬੁਝਾਊ ਮਹਿਕਮਾ, ਜਿੱਥੇ ਇਹ ਤੁਰੰਤ ਪੁੱਜਦੇ ਨੇ। ਔਰ ਇਹ ਇੱਕ ਗੱਲ ਬੜੀ ਜਿਹੜੀ ਇਹਨਾਂ ਨੇ ਪਤੇ ਦੀ ਕੀਤੀ ਆ ਕਿ ਇਹਨਾਂ ਦੀ ਭੂਮਿਕਾ ਜਿਹੜੀ ਉਹ ਅੱਗ ਲੱਗਣ ਤੋਂ ਬਾਅਦ ਸਾਹਮਣੇ ਆਉਂਦੀ ਆ, ਪਰ ਅੱਗ ਲੱਗਣ ਤੋਂ ਪਹਿਲਾਂ ਦੀਆਂ ਜਿਹੜੀਆਂ ਸਾਵਧਾਨੀਆਂ ਨੇ ਉਹ ਪੈਗਾਮ ਹੈ ਬਾਠ ਸਾਹਿਬ ਨੇ ਦਿੱਤਾ। ਅਸੀਂ ਆਪਣੇ ਚੈਨਲ ਦੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਬੜੀ ਮਿਹਨਤ ਦੇ ਨਾਲ ਪੁੱਤਾਂ ਵਾਂਗੂ ਆਪਾਂ ਫਸਲ ਨੂੰ ਪਾਲਦੇ ਹਾਂ ਔਰ ਪਾਲਣ ਤੋਂ ਬਾਅਦ ਵੱਢਣ ਤੋਂ ਪਹਿਲਾਂ ਜੇ ਅੱਗ ਲੱਗਣ ਦੇ ਨਾਲ ਸੰਬੰਧਿਤ ਜਿਹੜੀਆਂ ਸਾਵਧਾਨੀਆਂ ਵਰਤੀਆਂ ਜਾਣ ਤਾਂ ਅਸੀਂ ਵੱਡੇ ਨੁਕਸਾਨ ਤੋਂ ਬਚ ਸਕਦੇ ਹਾਂ। ਤੁਸੀਂ ਵੇਖਦੇ ਰਹੋ ਚੈਨਲ gee98 news.